ਮਾਰੂ ਡਾਂਗ ਤੇਰੇ। ਪਾਣੀ ਪੀ ਲਾ ਮੈਂ। ਚੁੱਪ, ਪਾਣੀ ਪੀ ਲਾ, ਪਾਣੀ ਪੀਓ, ਪਾਣੀ ਪੀਓ, ਪਾਣੀ ਪੀਓ।
ਗਾਇਸ ਵੀਰੇ, ਅਸੀਂ ਚੱਲੇ ਨਹਿਰੋਂ ਨਹਿਰ, ਸ਼ਹਿਰ ਚੱਲੇ ਆ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਇੱਧਰ ਤੇ ਵੀ ਰਸਤਾ ਹੁੰਦਾ ਆਪਾਂ।
ਗਾਇਸ ਵੀਰੇ, ਤੁਹਾਡਾ ਸਾਡੇ ਵਲੌਗ 'ਚ ਸਵਾਗਤ ਹੈ। ਅਸੀਂ ਚੱਲੇ ਆ ਨਹਿਰੋਂ ਨਹਿਰ।
ਓਏ ਵਾਹ ਤੇ ਕਰਦਾ ਫੋਨ ਜਿਹੜਾ ਮੈਂ ਇੱਕ ਮਿੰਟ।
ਆ ਨਹਿਰ। ਗਾਇਸ ਵੀਰੇ, ਅਸੀਂ ਚੱਲੇ ਆ ਹਵਾ 'ਚ ਉੱਡਣ ਵਾਲੇ ਹੋਟਲ 'ਚ।
ਆ ਕੌਣ ਭੋਲੀ ਹਾਏ।
ਤੇ ਅਸੀਂ ਚੱਲੇ ਆ ਗਾਇਸ ਵੀਰੇ ਹਵਾ 'ਚ ਉੱਡਣ ਵਾਲੇ ਹੋਟਲ। ਤੁਹਾਡਾ ਸਾਡੇ ਵਲੌਗ 'ਚ ਸਵਾਗਤ ਹੈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਅੱਜ ਦੇ ਵਲੌਗ ਨੂੰ ਪਸੰਦ ਕਰੋਗੇ। ਅਸੀਂ ਚੱਲੇ ਆ ਫਰੀਦਕੋਟ। ਇੱਧਰ ਨਹਿਰ ਵਿਖਾ। ਇਸ ਵੀਰੇ, ਦੇਖੋ ਕਿੰਨਾ ਘੈਂਟ ਤਿਤਲੀਆਂ, ਇੱਕ ਸਰੋਂ ਦੇ ਫੁੱਲ। ਆਪਾਂ ਇੱਥੇ ਬਣਾਵਾਂਗੇ ਵੀਡੀਓ।
ਪਾਣੀ ਲੱਗਾ ਕਾ ਵਾਹਨ ਤੇ ਨਾ ਵੜ ਜੀ।
ਨਹੀਂ ਪਾਣੀ ਲੱਗਾ
ਹੈਂ? ਆ ਜਾ, ਨਹੀਂ ਆ ਇੱਥੇ ਆਈ ਜਾਂਦਾ ਪਾਣੀ, ਆ ਜਾ।
ਉਹ ਸਾਡਾ ਬਾਈ ਕਿੱਥੇ?
ਆ ਜਾ ਬਸ। ਕਾਹਦੇ ਨਾਲ ਉਹੀ ਬਹਿਣਾ ਪੈਣਾ, ਪਰ ਤੈਨੂੰ ਹਿੱਲਣਾ ਵੀ ਨਹੀਂ ਦੇਣਾ।
ਗਾਇਸ ਵੀਰੇ, ਇਹਤੇ ਬਹਿਣਾ ਅਸੀਂ, ਦੇਖੋ।
ਜੇ ਮਾੜਾ ਜਿਹਾ ਬੰਦਾ ਉੱਤੇ ਖੜਾ ਹੋਏਗਾ, ਲੱਤਾਂ ਕੰਬਣ ਲੱਗ
ਅਸੀਂ ਬਿਠਾਉਣਾ ਹੈ ਜੀ, ਟੇਢਾ ਨਾ ਹੋਏ ਜੀ, ਟੇਢਾ ਨਾ ਹੋ ਜਾਏ ਜੀ।
ਕਿੰਨੇ ਕੁ
ਆ ਬੰਪਰ ਤੇ
ਅੱਛਾ, ਆਪ ਤੁਸੀਂ ਬਿਠਾਓਗੇ ਹੈ?
ਨਹੀਂ, ਕੋਈ ਨਹੀਂ, ਬਿਠਾਣਗੇ ਜੀ ਮੈਡਮ ਹੈਗੇ।
ਅੱਛਾ ਅੱਛਾ, ਐ ਐ ਕੋਈ ਚੱਕਰ ਤਾਂ ਨਹੀਂ, ਕੋਈ ਡਰ ਡਰ ਤਾਂ ਨਹੀਂ?
ਬਹੁਤ ਵਧੀਆ ਗੱਲ ਹੈ ਜੀ, ਤੁਸੀਂ ਬੈਠੋ ਜੀ ਇੱਥੇ ਝੂਟਾ ਮੈਂ ਨਾ ਕੋਈ ਚੱਕਰ ਹੀ ਨਹੀਂ।
ਉੱਪਰ ਮੈਨੂੰ ਤਾਂ ਉੱਪਰ ਦੇਖ ਕੇ ਡਰ ਲੱਗੀ ਜਾਂਦਾ।
ਦੇਖੋ ਗਾਇਸ ਵੀਰੇ, ਹਾਂ
ਵਾਲੀਆਂ
ਚੱਲੀ ਦਾ ਜਾਂਦਾ।
ਤਾਂ ਦੀ।
ਜੇ ਹਜੇ ਤਾਂ ਵੀ ਜਾਊਗਾ ਉਦੋਂ ਬਣਾਇਓ ਮੈਡਮ ਦੇ।
ਓਏ ਤੇਰੀ
ਹਾਂ ਗਾਇਸ ਵੀਰੇ, ਆਪਾਂ ਚੱਲਣਾ, ਚਲੋ ਏਅਰ ਰਾਈਡਿੰਗ ਕਰਨ ਲੱਗੇ ਆ, air dining, sorry, air dining.
ਮੰਮੀ।
ਮੇਰਾ ਪੈਨ ਉੱਥੇ ਪਿਆ।
ਹੂੰ ਤਿਆਰ ਹੋ?
ਹਾਂਜੀ।
ਗਾਇਸ ਵੀਰੇ, ਡਰ ਲੱਗ ਰਿਹਾ।
ਹੈ।
ਬੰਪਰ ਤੇ ਕਦੋਂ ਲੱਗੇ?
ਇੱਕ ਹਲੋ ਭਾਈ, ਮੈਡਮ ਆਏ ਜੀ ਸਾਡੇ ਕੋਲ, ਸਾਰੇ ਖੁਸ਼ੀ ਹੋਈ, ਬਹੁਤ ਜ਼ਿਆਦਾ ਖੁਸ਼ੀ ਹੋਈ।
Thank you ma'am, thank you.
Bumper ਕੀ ਤੱਕ
ਤੇ ਗਾਇਸ ਵੀਰੇ, ਬਹੁਤ ਡਰ ਲੱਗ ਰਿਹਾ ਮੈਨੂੰ, ਮੇਰਾ ਦਿਲ ਕੰਬ ਰਿਹਾ ਇਹਦੇ ਤੇ ਬੈਠਣ ਲੱਗੇ, ਕਿਉਂਕਿ ਮੈਂ ਉਚਾਈ ਤੋਂ ਬਹੁਤ ਡਰਦੀ ਆ।
ਵਾਹ
ਤੇ ਅੱਜ ਆਪਾਂ ਰਿਸਕ ਲਵਾਂਗੇ, ਠੀਕ ਹੈ? ਤੁਹਾਡੀ ਖਾਤਰ, ਸਾਨੂੰ ਦਿਖਾਉਣ ਖਾਤਰ, ਤੁਹਾਡੀ ਖਾਤਰ, ਦਿਖਾਉਣ ਖਾਤਰ।
ਨਿਕਲ ਗਿਆ ਪੈਰ ਰੱਖੂ।
ਆ ਦੇਖੋ, ਆ ਦੇਖੋ ਇੱਧਰ।
ਤੁਹਾਨੂੰ ਮੈਂ ਦਿਖਾਨੀ ਆ ਪ੍ਰੋਪਰ। ਦੇਖੋ ਇੱਧਰ ਦੇਖੋ, ਪੂਰੀ ਪ੍ਰੋਟੈਕਸ਼ਨ ਆ, ਠੀਕ ਆ। ਗਾਇਸ ਦੇਖ ਲਓ, ਤੁਸੀਂ ਆਪਣੀ ਜ਼ਿੰਮੇਵਾਰੀ ਦੇ ਉੱਤੇ ਜਾ ਰਹੇ ਹੋ, ਫਾਰਮ ਭਰਾਇਆ ਜਾਂਦਾ ਵਾ, ਸਾਈਨ ਹੁੰਦੇ ਆ ਪ੍ਰੋਪਰ, ਤੁਹਾਡੀ ਜ਼ਿੰਮੇਵਾਰੀ ਆ ਇਹ ਖਤਰਾ ਉਠਾਉਣਾ। ਸੋ ਤੁਸੀਂ ਆਪਣੇ ਰਿਸਕ ਤੇ ਜਾ ਸਕਦੇ ਹੋ ਉੱਤੇ। ਦੇਖ ਲਓ, ਮੈਂ ਅੱਜ ਇਹ ਰਿਸਕ ਲੈਣ ਲੱਗੀ ਆ। ਮੈਂ ਉਚਾਈ ਤੋਂ ਬਹੁਤ ਡਰਦੀ ਆ ਗਾਇਸ ਵੀਰੇ, ਫਿਰ ਵੀ ਮੈਂ ਉੱਪਰ ਜਾ ਰਹੀ ਹਾਂ।
ਵੈਜ ਥਾਲੀ।
ਦੇਖੋ ਦੇਖੋ ਗਾਇਸ ਵੀਰੇ, ਦੇਖਿਆ ਕਿੰਨੀ ਉਚਾਈ ਤੇ ਆ ਹੋਟਲ। ਏਅਰ ਡਾਈਨਿੰਗ ਤੇ ਚੱਲਿਆ ਸੀ ਤੇ ਬਹੁਤ ਐਕਸਾਈਟਡ ਆ ਗਾਇਸ ਵੀਰੇ। ਮੈਨੂੰ ਡਰ ਵੀ ਬਹੁਤ ਲੱਗ ਰਿਹਾ ਵਾ ਕਿਉਂਕਿ ਮੈਂ ਇੰਨੀ ਉਚਾਈ ਤੇ ਕਦੀ ਗਈ ਨਹੀਂ। ਬਹੁਤ ਡਰ ਲੱਗ ਰਿਹਾ ਗਾਇਸ ਵੀਰੇ, ਦਿਲ ਕੰਬਦਾ ਪਿਆ ਤੇ ਪਰ ਮੈਂ ਕੀ ਕਰਾਂ। ਮੈਂ ਸੋਚਿਆ ਸੀ, ਮੈਂ ਕਿਹਾ ਵੀ ਨਹੀਂ, ਇੱਕ ਵਾਰੀ ਟਰਾਈ ਕਰਦੇ ਹਾਂ ਆਪਾਂ, ਤੇ ਕਿਉਂਕਿ ਇਹ ਸਾਡੇ ਸ਼ਹਿਰ ਫਰੀਦਕੋਟ ਚ ਪਹਿਲੀ ਵਾਰੀ ਇਹ ਚੀਜ਼ ਦੇਖੀ ਆਪਾਂ। ਦੋ ਕੁ ਮਹੀਨੇ ਹੋਏ ਆ ਇਹਨੂੰ ਓਪਨ ਹੋਏ ਨੂੰ। ਤੇ ਤੁਸੀਂ ਜੇ ਆਣਾ ਚਾਹੁੰਦੇ ਹੋ ਜ਼ਰੂਰ ਆ ਜਾਓ, ਆ ਸਕਦੇ ਹੋ। ਪਰ ਕਿੱਡੇ ਖਰਾਬ ਆ, ਫ੍ਰੀ ਚ ਪ੍ਰਮੋਸ਼ਨ ਕਰਦੇ ਯਾਰ, ਥਾਲੀ ਦੇ ਪੈਸੇ ਘੱਟ ਲੈਂਦੇ। ਗਾਇਸ ਵੀਰੇ ਥਾਲੀ ਆ ਨਾ, ਤੁਹਾਨੂੰ ਪ੍ਰਾਈਸ ਵੀ ਦੱਸ ਦਿੰਦੀ ਆ, ਛੇ ਸੌ ਰੁਪਈਏ ਪਰ ਪਰਸਨ ਥਾਲੀ ਆ, ਛੇ ਸੌ ਰੁਪਈਏ ਪਰ ਪਰਸਨ, ਠੀਕ ਆ। ਜੇ ਤੁਸੀਂ ਆਪਣਾ ਫੂਡ ਲੈ ਕੇ ਆਉਂਦੇ ਹੋ ਬਾਹਰੋਂ ਤੇ ਤੁਹਾਨੂੰ ਢਾਈ ਸੌ ਰੁਪਈਆ ਪਰ ਪਰਸਨ, ਤੇ ਉੱਦਾਂ ਇੱਕ ਪਰਸਨ ਜੇ ਤੁਸੀਂ ਅੰਦਰੋਂ ਲੰਚ ਕਰਨਾ ਕੁਛ ਵੀ, ਛੇ ਸੌ ਰੁਪਈਆ ਪਰ ਪਰਸਨ, ਠੀਕ ਆ। ਅਸੀਂ ਤਿੰਨ ਥਾਲੀਆਂ ਮੰਗਾਈਆਂ, ਪ੍ਰਗਟ ਤੁਹਾਡੇ ਬਾਈ ਦੀ ਮੇਰੀ ਲੰਚ ਮੰਗਾਇਆ ਸੀ ਕਿਉਂਕਿ ਅਸੀਂ ਘਰੋਂ ਨਹੀਂ ਖਾਧਾ, ਕਿਉਂਕਿ ਅਸੀਂ ਸੋਚਿਆ ਸੀ ਅਸੀਂ ਉੱਥੇ ਜਾ ਕੇ ਹੀ ਲੰਚ ਕਰਾਂਗੇ, ਠੀਕ ਆ। ਤੇ ਤੁਸੀਂ ਸਾਰਿਆਂ ਨੇ ਜ਼ਰੂਰ ਸਪੋਰਟ ਮੇਰੇ ਵਲੌਗ ਨੂੰ ਕਰਨਾ, ਠੀਕ ਆ। ਇਹ ਚੀਜ਼ ਨਾ ਬਹੁਤ ਅਲੱਗ ਆ ਗਾਇਸ ਵੀਰੇ। ਗਾਇਸ ਵੀਰੇ ਪ੍ਰਗਟ ਬਹਿ ਗਿਆ ਵਿੱਚ, ਪ੍ਰਗਟ ਵਿੱਚ ਬੈਠਾ, ਤੁਹਾਡੇ ਬਾਈ ਨੇ ਡਰੀ ਜਾਂਦੇ ਆ। ਮਨਪ੍ਰੀਤ ਕੌਰ। ਤੇ ਗਾਇਸ ਵੀਰੇ ਇੱਧਰ ਦੇਖੋ ਬੈਲਟ ਲੱਗੇ ਆ, ਵੀਰਾ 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 ਲਾ ਰਿਹਾ ਤੁਹਾਡੇ ਬਾਈ ਦੇ ਬੈਲਟ।
ਮੈਂ ਮੈਂ ਵਿੱਚ ਆਈ ਸੀ।
ਨਹੀਂ
ਓਕੇ।
ਭੈਣੇ ਕਹਿੰਦੀ ਮੇਰਾ ਫੇਸ ਨਾ ਆਵੇ।
ਨਹੀਂ, ਏਦਾਂ ਦੀ ਕੁਛ ਨਹੀਂ ਆ।
ਨਹੀਂ ਹੁੰਦਾ ਹੀ ਆ ਬਈ, ਕਿਸੇ ਨੂੰ ਨਹੀਂ ਜ਼ਰੂਰ, ਕਈਆਂ ਨੂੰ ਪਸੰਦ ਕੈਮਰਾ ਹੁੰਦਾ ਚਲੋ। ਤੇ ਬਹਿ ਗਏ ਗਾਇਸ ਵੀਰੇ। ਜੇ ਮੇਰੇ ਵਲੌਗ ਤੇ ਦਸ ਹਜ਼ਾਰ ਲਾਈਕ ਨਾ ਆਏ ਦੇਖ ਲਿਓ।
ਹੂੰ ਇਹ ਕੀ ਗੱਲ, ਉਹ ਤਾਂ ਬੜਾ ਢਿੱਲਾ ਜਿਹਾ ਤੇ। ਹੂੰ
ਗਾਇਸ ਵੀਰੇ ਮੈਨੂੰ ਨਹੀਂ ਲੱਗਦਾ ਮੈਂ ਉੱਪਰ ਜਾ ਕੇ ਕੁਝ ਖਾ ਪਾਉਂਗੀ ਕਿਉਂਕਿ ਥੱਲੇ ਹੈ।
ਲਾਈਵ ਚੱਲਦਾ ਮੈਡਮ? ਲਾਈਵ ਚੱਲ।
ਨਹੀਂ ਨਹੀਂ ਵੀਰੇ, ਵਲੌਗਿੰਗ ਵੀਡੀਓ ਸ਼ੂਟ। ਕੀ ਕਰੀਏ ਭਰਾਵੋ, ਦੇਖ ਲਓ ਆਹ ਚੇਅਰ ਨੇ ਤੇ ਚੇਅਰ ਘੁੰਮਦੀ ਵੀ ਆ ਤੇ ਥੱਲੇ ਦੇਖ ਲਓ ਇੰਨੀ ਉਚਾਈ ਤੇ, ਮਤਲਬ ਉੱਤੇ ਜਾਣਾ ਆਪਾਂ ਹਜੇ।
ਹੂੰ ਬਸ।
ਉਹ ਕ੍ਰੇਨ ਖੜੀ ਆ ਆਪਣੀ, ਉਹ ਵੀਰਾ ਕ੍ਰੇਨ 'ਚ ਬੈਠਾ, ਕ੍ਰੇਨ ਉੱਤੇ ਲੱਗ ਜਾਊਗਾ।
ਗਾਇਸ ਵੀਰੇ, ਮੈਂ ਕੁਰਸੀ ਤੇ ਬੈਠੀ ਸੀ ਪਹਿਲਾਂ, ਹੁਣ ਮੈਨੂੰ ਲੱਗਦਾ ਡਰ। ਵੀਰੇ ਉਹਨਾਂ ਨੇ ਹੁਣ ਪੌੜੀ ਲਾਤੀ ਆ ਤੇ ਹੁਣ ਆਪਾਂ ਚੱਲੇ ਆ ਅੰਦਰ। ਚਲੋ ਲਾ ਦੇ।
ਮੈਂ ਕੋਟ ਲਾਤਾ ਅੰਮੀ।
ਗਾਇਸ ਵੀਰੇ, ਆਪਾਂ ਚੜ ਗਏ ਅੰਦਰ। ਟੋਪੀ ਲਾ ਲਾ।
ਲਾ ਤਾਂ ਤੂੰ ਲਿਆ ਫੜਾ ਰਹੇ ਜੇ ਨਹੀਂ ਪਾਉਣਾ।
ਕੋਈ ਨਾ, ਪਿਆ ਰਹਿਣ ਦੋ, ਠੰਡ ਲੱਗੂਗੀ ਬਾਅਦ ਚੋਂ। ਪਿਆ ਰਹਿਣ ਦੋ ਅੰਦਰ ਹੀ।
ਅੰਦਰ ਵਧੀਆ ਗਾਇਸ ਵੀਰੇ, ਅੰਦਰ ਵਧੀਆ ਵੀਰੇ, ਅੰਦਰ ਡਰ ਨਹੀਂ ਲੱਗਦਾ। ਬਾਕੀ ਤਾਂ ਜਾ ਕੇ ਪਤਾ ਲੱਗੂਗਾ। ਤੇ ਗਾਇਸ ਵੀਰੇ, ਆਪਾਂ ਬਹਿ ਗਏ ਅੰਦਰ, ਸਾਹ ਚੜ ਗਿਆ।
ਨਹੀਂ, ਆ ਠੀਕ ਹੈ ਯਾਰ ਕੰਮ। ਇਹਦੇ ਚ ਵਧੀਆ।
ਆ ਬੈਠਣ ਨੂੰ ਹੈਗੀ ਜਗ੍ਹਾ।
ਹੋਰ
ਬਹਿ ਜਾ ਮੇਰੇ ਕੋਲ।
ਹਾਂ, ਤੇ ਆ ਬਹਿ ਗਏ ਆਪਾਂ।
ਖਾਵਾਂ ਕਿੱਥੇ ਰੱਖੇ? ਮੈਂ ਤਾਂ ਇੱਥੇ ਮੰਮਾ, ਮੈਂ ਤਾਂ ਇੱਥੇ ਮੈਂ ਤਾਂ ਇੱਥੇ ਰੱਖ ਕੇ ਆਲੂ।
ਹਾਏ, ਅੰਦਰ ਠੀਕ ਆ ਬਾਹਰ ਨਾਲੋਂ। ਉਹ ਪ੍ਰਗਟ ਆ। ਪਾਣੀ ਮੈਨੂੰ ਵੀ ਦਿਓ।
ਉਹ ਬਹੁਤ ਜਾਣਾ।
ਕਿਆ ਵੇ ਯਾਰ, ਆਹ ਵਧੀਆ,
ਮਸਾਲੇ, ਚਮਚੇ, ਚਮਚੇ।
ਇਹਦੇ ਚ ਵਧੀਆ।
ਵੀਰੇ, ਖਾ ਲਾਂਗੇ।
ਨਹੀਂ ਨਹੀਂ, ਖਾਧਾ ਜਾਊਗਾ, ਵਧੀਆ ਥਾਂ ਬਹੁਤ ਆ। ਨਹੀਂ,
ਹੈਲੋ ਗਾਇਸ, ਮੈਂ
ਕਿੱਥੇ ਆਇਆ ਤੂੰ? ਨਹੀਂ, ਲੱਤਾਂ ਹਟੀਆਂ ਤੇਰੀਆਂ? ਬੁਖਾਰ ਲੈ ਗਿਆ?
ਵਧੀਆ ਲੱਗਦਾ, ਦਿਖਾ ਤਾਂ ਲੱਥ ਲੱਤਾਂ ਨੂੰ ਵਧੀਆ ਲੱਗਦਾ ਉਹ।
ਹੂੰ
ਗਾਇਸ, ਦੇਖੋ ਜੀ ਕਿੰਨੀ ਉੱਚੀ ਜਾਣਾ ਹੈ।
ਉਹ ਆ ਗਿਆ, ਖਾਣਾ ਆ ਗਿਆ।
ਕਿੱਥੇ
ਹੂੰ ਆਵੇ ਆ ਗਿਆ,
ਖਾ ਲਿਆ।
ਆ ਗਿਆ ਖਾਣਾ ਆ ਗਿਆ ਜੀ। ਚੱਲੀ ਕਿਸ਼ਤਾਂ
ਭੱਜ ਗਈ, ਭੱਜ ਗਈ, ਭੱਜ ਗਈ।
ਅੰਦਰ ਬੈਠੋ।
ਜ਼ਿਆਦਾ ਹਾਈਟ ਤੇ ਨਹੀਂ ਲੈ ਕੇ ਜਾਂਦੇ।
ਨਹੀਂ, ਕੋਈ ਪੌੜੀ ਲਾ ਲਓ।
ਲੈ ਜਾ ਬਈ।
ਹੈ, ਹਾਂ, ਲਿਆਓ। ਹਾਂ ਗਾਇਸ ਵੀਰੇ, ਆਪਾਂ ਆ ਗਏ। ਖਾਣਾ ਦਿਖਾਈਏ, ਰੁਕੋ। ਆ ਗਾਇਸ ਵੀਰੇ, ਆ ਗਈ ਸਾਡੀ ਥਾਲੀ। ਇਹ ਸਾਡੀ ਤਿੰਨਾਂ ਥਾਲੀ।
ਚਲੋ ਮੈਂ ਸਟਾਰਟ ਹੋਣ ਲੱਗਾ।
ਸਟਾਰਟ ਹੋ ਰਿਹਾ ਤੇ ਚਲੋ ਜੀ, ਆਪਾਂ ਜਾ ਰਹੇ ਆ ਉੱਪਰ।
ਉਹ ਯਾਰ ਇਹਦੇ ਚ ਕੀ ਹੈ?
ਤੁਸੀਂ ਬਹਿ ਜਾਓ ਜਾ ਕੇ ਉਹਦੇ ਕੋਲੇ, ਕੁਛ ਨਹੀਂ ਹੁੰਦਾ।
ਨਹੀਂ ਹੁੰਦਾ ਪੁੱਤ।
ਮੈਡਮ, ਮੈਂ ਘੁੰਮ ਲੈਣੇ ਸਾਰੇ।
ਗਾਇਸ, ਆਪਾਂ ਜਾ ਰਹੇ ਆ ਉੱਪਰ।
ਮੇਰੇ ਤੋਂ ਦੇਖਿਆ ਜਾਂਦਾ।
ਨਾ ਦੇਖ ਥੱਲੇ, ਥੱਲੇ ਨਾ ਦੇਖ।
ਉਹ ਲੈ, ਉਧਰ ਵੇਖ ਵੇਦੇ ਥੱਲੇ ਵੇਖ ਵੇਦੇ ਸਾਰੇ ਤੁਸੀਂ ਰਹਿਣ ਲੱਗ ਗਿਆ ਯਾਰ।
ਦੇਖੋ,
ਤਾਂ ਹੀ ਮੈਂ ਲਿਆ ਸੀ, ਮੈਂ ਕਿਹਾ ਪੌੜੀਆਂ ਤੇ
ਵੇਖ ਲਾ
ਉਧਰਲੇ ਪਾਸੇ ਨੂੰ ਰਹਿ।
ਘੱਟ ਹਾਈਟ ਤੇ ਕਰ ਦੋ।
ਕੁਛ ਨਹੀਂ ਹੁੰਦਾ, ਕੁਛ ਨਹੀਂ ਤਾਂ ਥੱਲੇ ਨਾ ਦੇਖ ਤੂੰ
ਬਸ ਹੋ ਗਿਆ, ਹੋ ਗਿਆ।
ਰੁਕ ਰੋ, ਰੁਕਵਾ ਦੋ ਮੰਮੀ ਇੰਨੀ
ਪੁੱਤ, ਕੁਛ ਨਹੀਂ ਹੁੰਦਾ, ਐਵੇਂ ਨਹੀਂ ਕਰੀ। ਮੈਂ ਮੇਰੀ ਗੱਲ ਸੁਣ, ਇੱਥੇ ਬਹਿ ਜਾ ਨੀਚੇ, ਇੱਥੇ ਆ ਜਾ।
ਇੱਥੇ ਆ ਜਾ ਮੇਰੇ ਕੋਲ।
ਪ੍ਰਗਟ ਡਰ ਗਿਆ ਗਾਇਸ ਵੀਰੇ।
ਥੱਲੇ।
ਉਧਰ ਮੇਰੀ ਗੱਲ ਸੁਣ, ਉਧਰ ਵੇਖ, ਡਰ ਕਾਹਦਾ ਲੱਗਦਾ?
ਥੱਲੇ ਬਹਿ ਜਾ, ਥੱਲੇ ਬਹਿ ਜਾ, ਥੱਲੇ ਬਹਿ ਜਾ।
ਆ ਬੋਰਡ ਦੇ ਕੋਲੇ ਆ ਲਿਖਿਆ ਕੀ ਆ? ਆ ਲਿਖਿਆ ਕੀ? ਲੈ ਰੋਕ ਤੱਕ ਬਸ। ਉਧਰ ਵੇਖ, ਸ਼ਹਿਰ ਦੀਂਦਾ ਵੇਖ ਆ
ਵੀਰੇ,
ਨਹੀਂ ਮੈਡਮ,
ਘੁੰਮਦਾ।
ਮੇਰੇ ਚਿੱਬ ਚਿੱਬ ਨਿਕਲ ਗਏ ਗਾਇਸ ਵੀਰੇ, ਚਿੱਬ ਨਿਕਲ ਗਏ ਮੇਰੇ ਦਾ।
ਪਾਉਂਦਾ ਨਹੀਂ ਮੈਂ।
ਉਹ ਤੇ ਚਿੱਬ ਕਾਹਦੇ ਨਿਕਲਣ ਵਾਲੇ ਲਾ, ਤਾਂ ਹੀ ਤਾਂ ਇਹ ਚ ਲਿਆ ਜੇ ਕੁਰਸੀਆਂ ਤੇ ਹੁੰਦੇ ਜਿਹੜੇ ਚਿੱਬ ਨਿਕਲ ਜਾਣੇ ਸੀ।
ਹਾਂ, ਸਹੀ ਗੱਲ ਆ। ਮੈਂ ਕੁਰਸੀ, ਵੀਰੇ, ਇੱਕ ਗੱਲ ਵਧੀਆ ਕੀਤੀ, ਮੈਂ ਕੁਰਸੀ ਤੇ ਨਹੀਂ ਬੈਠੀ।
ਇਹਦੇ ਚ ਕੁਛ ਨਹੀਂ ਹੁੰਦਾ।
ਨਾ ਭਰਾਵਾ, ਮੇਰੇ ਤਾਂ ਚਿੱਬ ਨਿਕਲ ਜਾਣਾ ਸੀ।
ਮੈਨੂੰ ਪਤਾ ਸੀ
ਹਾਏ, ਤੇ ਸਾਡਾ ਖਾਣਾ ਖਾਣਾ ਕਿਵੇਂ ਖਾਣਾ?
ਇਹਦੇ
ਪ੍ਰਗਟ ਦੀ ਬੂਤੀ ਵੇਖੋ, ਉਹ ਕਹਿੰਦੀ ਟਿੱਲੇ ਟਿੱਲੇ ਟਿੱਲੇ।
ਲੈ ਇਹ ਤਾਂ ਪ੍ਰਗਟ ਨਹੀਂ ਨਹੀਂ।
ਇੱਧਰ ਦੇਖੋ, ਇਹ ਸਾਡੇ ਨਾਲ ਨੇ ਵੀਰੇ ਸਾਡੀ ਸਿਕਿਉਰਿਟੀ ਲਈ। ਹਾਏ ਗਾਇਸ ਵੀਰੇ, ਪ੍ਰਗਟ ਕਰਕੇ ਨਹੀਂ ਮੈਂ ਕੁਝ ਬੋਲਦੀ ਪਈ ਸੀ, ਮੇਰੇ ਚਿੱਬ ਪੂਰੇ ਨਿਕਲ ਗਏ।
ਉਹ ਤਾਂ ਪਤਾ ਹੀ ਨਹੀਂ ਲੱਗਾ ਵਿੱਚ ਤਾਂ ਬਾਹਰ ਸੀਗਾ, ਬਾਹਰ ਦਾ ਸਾਨੂੰ ਡਰ ਸੀ। ਬਾਹਰੋਂ ਜਦੋਂ ਥੱਲੇ ਵੇਖੀਦਾ ਨਾ ਉਦੋਂ ਸੀ, ਇਹਦੇ 'ਚ ਤਾਂ ਪਤਾ ਹੀ ਨਹੀਂ।
ਦੇਖੋ ਗਾਇਸ ਵੀਰੇ, ਹੁਣ
ਮੈਡਮ, ਮੈਡਮ, ਕੁਛ ਨਹੀਂ, ਕੁਛ ਮੈਡਮ, ਕੁਛ ਨਹੀਂ ਹੁੰਦਾ।
ਉਹ ਕੁਛ ਨੀ ਮਾਰੂ ਡਾਂਗ ਤੇਰੇ।
ਮੈਡਮ, ਪਾਣੀ ਪੀਓ, ਪਾਣੀ ਪੀਓ, ਕੁਛ ਨਹੀਂ।
ਪਾਣੀ ਪੀ ਲਾ ਨਾ ਮਾਰੂ।
ਉਹ ਮੈਡਮ, ਪਾਣੀ ਪੀਓ, ਪਾਣੀ ਪੀਓ, ਕੁਛ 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 ਨਹੀਂ ਹੁੰਦਾ ਮੈਡਮ, ਕੁਛ ਨਹੀਂ ਹੁੰਦਾ, ਪਾਣੀ। ਮੈਡਮ, ਪਾਣੀ ਪਾਣੀ ਪੀਓ ਮੈਡਮ।
ਚੁੱਪ, ਪਾਣੀ ਪੀ ਲਾ, ਪਾਣੀ ਪੀਓ, ਪਾਣੀ ਪੀ, ਉਹ ਪਾਣੀ
ਮੈਡਮ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਪਾਣੀ ਪੀਓ।
ਉਹ ਪਾਣੀ ਪੀ ਲਾ ਬਸ।
ਗਾਇਸ ਵੀਰੇ, ਮੈਡਮ ਥੋੜਾ ਜਿਹਾ, ਕੋਈ ਗੱਲ ਨਹੀਂ ਜੀ, ਪਾਣੀ ਪਿਆ ਰਹੇ ਆ।
ਆ ਗਾਇਸ ਵੀਰੇ ਤੁਹਾਡਾ ਲੰਚ ਵੀਰੇ ਚੱਕਿਓ।
ਆ ਵੇਲਾ ਕਰ ਲਓ ਬਾਹਲੀ ਗੱਲ ਤਾਂ ਇਹਦੇ 'ਚ ਕੀ ਹੈ?
ਆ ਦੇਖੋ ਗਾਇਸ ਵੀਰੇ, ਲੰਚ 'ਚ ਤੁਹਾਨੂੰ ਇਹ ਮਿਲੂਗਾ।
ਇੱਥੇ ਰੱਖ ਲਓ ਇਹਨੂੰ।
ਲੈ, ਇਹ ਤੁਹਾਡੀ ਥਾਲੀ ਆ।
ਖੜਦਾ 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 ਮਿੰਟ, ਇੱਕ ਮਿੰਟ, ਇਹਦੇ 'ਚ ਰੱਖ ਲਾ।
ਆ ਕਰ ਇਸ ਤੇ
ਨਾਲ ਕੀ ਹੈ ਵੀਰੇ? ਚਪਾਤੀ, ਪਰੌਂਠਾ, ਪਰੌਂਠੇ ਤੁਹਾਨੂੰ ਖੋਲ ਕੇ ਵੀ ਦਿਖਾਣੇ ਆ।
ਹਾਂਜੀ, ਪਰੌਠਾ ਨਾਲ।
ਕੀ ਲੱਗਦਾ ਪਿਆ
ਲੱਗਦਾ ਸੀ ਦੋ ਦੋ ਲੱਗਾ ਕਿ
ਆ ਮੇਰੀ।
ਵੀਰੇ? ਸਾਡੀ ਨਾ ਇੱਕ ਫੋਟੋ। ਹਾਂਜੀ ਗਾਇਸ ਵੀਰੇ, ਸਤਿ ਸ਼੍ਰੀ ਅਕਾਲ। ਅਸੀਂ ਆ ਗਏ ਆ ਪੈਲੀਕਨ ਪਲਾਜ਼ਾ ਏਅਰ ਡਾਈਨਿੰਗ ਉੱਡਣ ਵਾਲਾ ਹੋਟਲ ਗਾਇਸ ਵੀਰੇ। ਗਾਇਸ ਵੀਰੇ, ਆ ਦੇਖੋ, ਸਾਨੂੰ ਮਿਲਿਆ ਫੂਡ ਤੇ ਆਹ ਫੂਡ ਆ ਦੇਖੋ, ਵਿੱਚ ਚੌਲ ਆ, ਸ਼ਾਹੀ ਪਨੀਰ, ਕੜਾਹੀ ਪਨੀਰ, ਰਾਇਤਾ, ਖੀਰਾ, ਗੰਢਾ ਤੇ ਸਪੰਜੀ ਰਸਗੁੱਲਾ ਤੇ ਅਚਾਰ ਤੇ ਨਾਲ ਹੈਗੇ ਗਾਇਸ ਵੀਰੇ ਪਰੌਂਠੇ। ਤੇ ਗਾਇਸ ਵੀਰੇ, ਵਿਊ ਚੈੱਕ ਕਰੋ ਤੁਸੀਂ ਸਾਰੇ।
ਆਹ ਕੀ ਚੀਜ਼ ਆ?
ਆ ਪੰਪ ਆ ਥੱਲੇ ਨੀਚੇ ਜੀ, ਆ ਜੀਟੀ ਰੋਡ ਆ ਗਿਆ। ਦੇਖੋ ਥੱਲੇ ਕਾਰਾਂ ਕੂਰਾਂ ਜਾਂਦੀਆਂ, ਦੇਖੋ ਆ ਕੁਰਸੀਆਂ ਬਹਿਣ ਵਾਲੀਆਂ ਇਹਦੇ ਵਾਲੀਆਂ।
ਬੋਲਦੇ ਨਹੀਂ।
ਡੈਡੀ, ਇੱਕ ਉੱਥੇ ਰੱਖ ਕੇ ਖਾ ਲੈਣਗੇ।
ਡੈਡੀ ਪਹਿਲਾਂ ਸਾਡੀ ਵੀਡੀਓ ਬਣਾਊਗਾ।
ਇੱਥੇ ਬਹਿ ਕੇ ਖਾ ਲਾ।
ਮੇਰਾ ਨਹੀਂ, ਇਹ ਚਾਬੀ ਆ।
ਹੈਂ,
ਮੇਰੀ ਉਹ ਆ। ਹਲੋ, ਬਣਾਇਓ ਵੀਡੀਓ।
ਬਸ ਠੀਕ ਹੈ।
ਤੁਸੀਂ ਆਇਓ, ਬੋਲਦੇ ਨਹੀਂ। ਉਰੇ ਆਓ, ਸਾਡਾ ਰਿਵਿਊ ਵੀ ਲਓ ਬਈ।
ਲਓ ਜੀ, ਮੈਂ ਤਾਂ ਬਣਾਈ ਜਾਂਦਾ।
ਤੇ ਗਾਇਸ ਵੀਰੇ, ਆਪਾਂ ਲੱਗੇ ਆ ਸਟਾਰਟ ਕਰਨ ਲੰਚ। ਆ ਹੈਗੇ ਆ ਦੇਖੋ ਸੌਫਟ ਸੌਫਟ ਪਰੌਂਠੇ, ਨਾਨ, ਬਟਰ ਨਾਨ। ਤੇ ਗਾਇਸ ਵੀਰੇ, ਆਪਾਂ ਲੈ ਲਿਆ ਪਨੀਰ।
ਮੈਂ ਪਾਣੀ ਪਾਣੀ ਬੋਤਲ।
ਹੂੰ ਹੋਟਲ ਘੁੰਮਦਾ ਪਿਆ।
ਹੂੰ, ਘੁੰਮਦਾ ਹਵਾ ਚ। ਪ੍ਰਗਟ ਤੂੰ ਹੁਣ ਸਾਹ ਪੈ ਗਏ।
ਗਾਇਸ ਵੀਰੇ,
ਪਹਿਲਾਂ ਤਾਂ ਮੈਂ ਡੈਡੀ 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 ਆ ਡੈਡੀ ਐ, ਰੋਕ ਲੋ ਰੋਕ ਲੋ ਰੋਕ ਲੋ, ਇੱਥੇ ਹੀ ਰੋਕ ਲੋ, ਇੱਥੇ ਹੀ ਰੋਕ ਲੋ ਰੋਕ ਲੋ ਰੋਕ ਲੋ।
ਇੱਧਰ ਚੱਕ।
ਇੱਥੇ ਵਧੀਆ ਵਿਊ ਹੁੰਦਾ, ਇੱਥੇ ਵਧੀਆ ਬਣਿਆ।
ਵੀਰੇ ਦੀ ਵੀ ਇੱਕ ਥਾਲੀ ਆਪਾਂ ਮੰਗਾਉਣੀ ਸੀ।
ਜਾ ਯਾਰ,
ਗਾਇਸ ਵੀਰੇ, ਬਹੁਤ ਟੇਸਟੀ ਆ।
ਤੇਰੇ ਨਾਂ ਦੀਆਂ ਤਕਦੀਰ।
ਬੰਦ ਕਰਿਓ ਹੁਣ, ਇੱਕ ਵੀਡੀਓ ਦੂਜੀ ਬਣਾਓ। ਗਾਇਸ ਵੀਰੇ, ਇੱਧਰ ਪ੍ਰਗਟ ਖਾ ਰਿਹਾ ਵਾ। ਇਹ ਸਾਡੀ ਥਾਲੀ ਆ, ਇੱਧਰ ਖਾ ਰਹੇ ਆ। ਕਿੱਦਾਂ ਲੱਗਿਆ ਫੂਡ ਹੈ?
ਬਹੁਤ ਵਧੀਆ।
ਵਧੀਆ ਵਾ। ਪ੍ਰਗਟ, ਤੈਨੂੰ ਕਿੱਦਾਂ ਲੱਗਿਆ?
ਬਹੁਤ ਵਧੀਆ।
ਡਰ ਤਾਂ ਨੀ ਲੱਗ ਰਿਹਾ ਹੈ? ਆ ਦੇਖੋ ਗਾਇਸ ਵੀਰੇ, ਦੇਖੋ ਕਿੰਨੀ ਉਚਾਈ ਤੇ ਆ। ਤੁਸੀਂ ਇਸ ਤੋਂ ਵੀ ਉੱਪਰ ਜਿੰਨਾ ਤੁਹਾਡੀ ਇੱਛਾ ਜਾ ਸਕਦੇ ਹੋ, ਨੱਬੇ ਫੁੱਟ ਦੀ। ਆਪਾਂ ਆਏ ਆ।
ਸੱਤਰ ਫੁੱਟ ਤੱਕ ਜਾ ਸਕਦੇ ਫਿਰ ਵੀ।
ਹੂੰ
ਉਹ ਲੱਗੇ
ਆ ਕੁਰਸੀ ਤੇ ਬਹਿਣਾ ਸੀ ਪਰ ਮੈਂ ਬੈਠੀ ਨਹੀਂ, ਮੈਂ ਕੈਨਸਲ ਕਰਤਾ। ਮੈਂ ਕਿਹਾ ਅਸੀਂ ਵਿੱਚ ਹੀ, ਤੁਸੀਂ ਵਿੱਚ ਖੜ ਕੇ ਵੀ, ਆ ਦੇਖੋ ਪਾਣੀ ਵੀ ਆ, ਸਾਰਾ ਕੁਛ ਆ, ਤੁਸੀਂ ਵਿੱਚ ਖੜ ਕੇ ਵੀ ਖਾ ਸਕਦੇ ਹੋ ਰੋਟੀ, ਬਾਹਰ ਵੀ। ਇੱਥੇ ਆ ਦੇਖੋ ਸਪੋਰਟਾਂ ਨੇ, ਪੂਰੀ ਸੇਫਟੀ ਆ।
ਬਾਹਰ ਤਾਂ ਗਾਇਸ ਨੇ ਬਾਹਰ ਡਰ ਲੱਗਦਾ।
ਉਹ ਮੇਰੀ ਥਾਲੀ ਆ, ਖਾਣੀ ਮੈਂ। ਖੀਰਾ ਨਹੀਂ ਖਾਣਾ?
ਹਾਂ, ਠੀਕ ਆ।
ਵਾਹ।
ਠੀਕ ਆ। ਕੁਰਸੀ ਤੇ ਤਾਂ ਨਹੀਂ ਬਹਿ ਸਕਦੀ ਸੀ ਮੈਂ।
ਹਾਂ, ਕੁਰਸੀ ਤੋਂ ਥੱਲੇ ਦੀਂਦਾ ਕੁਰਸੀ
ਮੈਂ ਕੁਰਸੀ ਤੇ ਨਹੀਂ ਬਹਿ ਸਕਦੀ।
ਇਹ ਕੁਰਸੀ ਤੇ ਨਹੀਂ ਡਰ ਲੱਗਦਾ।
ਤੋਂ
ਕੁਰਸੀ ਤੇ ਬਹਿ ਕੇ ਇਹਨਾਂ ਦੀ ਇੱਥੇ ਬਹਿ ਕੇ ਜਿਵੇਂ ਖਾਣਾ ਲੱਗ ਜਾਂਦਾ, ਕੁਰਸੀ ਤੇ ਬਹਿ ਕੇ ਖਾ ਲਿਆ। ਜਿਵੇਂ ਆ ਅੰਦਰ ਤੁਰ ਫਿਰ ਸਕਦੇ, ਤੁਰ ਸਕਦੇ।
ਹੂੰ
ਇੱਥੇ ਆ ਚੀਜ਼ ਆ ਨਾ, ਜਿਵੇਂ ਪਾਸੇ ਮੰਨ ਲਾ ਵੀ ਆਹ ਚੀਜ਼ ਆ, ਉੱਥੇ ਸੇਫਟੀ ਨਹੀਂ।
ਹਾਂ, ਸੇਫ
ਉੱਥੇ ਜਦੋਂ ਐ ਵੇਖੂ ਥੱਲੇ ਉਹਦੇ ਨਾਲ ਕਈ ਵਾਰ।
ਹਾਂ, ਘਬਰਾ ਪੈਂਦਾ ਇਹ ਥੋੜਾ ਜਿਹਾ।
ਹੂੰ ਮੇਰਾ ਬੰਦਾ ਹੀ ਬਹੁਤ ਕੰਮ ਕਰਦਾ ਉਹ ਇਹਦੇ ਚ ਨਾ।
ਹਾਂਜੀ, ਹੈਗਾ ਦੋ ਤਿੰਨ ਤਿੰਨ ਸੌ ਬੰਦਾ।
ਹੂੰ
ਤਾਂ ਪੈਕ ਕਰਾ ਦੇ।
ਹੂੰ ਠੀਕ ਹੈ।
ਗਾਇਸ ਨੇ ਮੈਂ ਖਾ ਲਿਆ ਸਾਰਾ, ਪਰ ਗੰਨੇ ਨਹੀਂ ਖਾਦਾ। ਤੇ ਆ ਮੇਰੇ ਆਪਾਂ ਰਸਗੁੱਲਾ, ਸਬਜ਼ੀ ਬਹੁਤ ਟੇਸਟੀ ਆ ਸਾਰੀ, ਪਰ ਮੇਰੇ ਤੋਂ ਖਾਦਾ ਨਹੀਂ ਜਾਂਦਾ, ਹੈਵੀ ਪਨੀਰ ਹੈਵੀ ਹੁੰਦਾ ਨਾ।
ਹੂੰ
ਹੂੰ ਹੋ ਗਿਆ। ਚਮਚ ਆਪਾਂ ਖਾਂਦੇ ਆ ਰਸਗੁੱਲਾ, ਸਪੰਜੀ ਰਸਗੁੱਲਾ। ਡੋਲੀ
ਰੱਖ ਲਾ ਤੇ।
ਐਂ ਖਾ ਲੈਂਦੇ ਹੱਥ ਨਾਲ,
ਹੂੰ
ਚੁੰਨੀ ਤੇ ਡੁੱਬੂਗਾ। ਇਹਦਾ ਮੇਰਾ ਫੇਵਰੇਟ ਆ। ਗਾਇਸ ਵੀਰੇ ਬਹੁਤ ਇੰਜੋਏ ਕੀਤਾ ਆਪਾਂ। ਤੁਸੀਂ ਖਾਦਾ ਨਹੀਂ?
ਜੇ ਇਕੱਲਾ ਮੰਨ ਲਾ ਚੜਨਾ ਹੈ ਇਹਦੇ ਤੇ ਉੱਤੇ ਚੜਨਾ ਹੋਵੇ, ਉਹਦਾ ਕੀ ਫੀਸ ਹੋਊਗੀ?
ਦੱਸਿਆ ਤੁਸੀਂ।
ਕੁਛ ਨਹੀਂ, ਢਾਈ ਸੌ
ਢਾਈ ਸੌ ਰੁਪਈਆ
ਪੰਜ ਪੰਜ ਸੱਤ ਪੰਜ ਮਿੰਟ ਤੋਂ ਸੱਤ ਪੰਜ ਤੋਂ ਸੱਤ ਮਿੰਟ ਪੁੱਛ ਕੇ ਬਸ,
ਹੈ ਬਸ।
ਜ਼ਿਆਦਾ ਟਾਈਮ ਨਹੀਂ ਨਾ।
ਉਹ ਵੀ ਚੱਕਤਾ।
ਗਾਇਸ ਵੀਰੇ ਮੈਂ ਤੁਹਾਡੇ ਬਾਈ ਦਾ ਰਸਗੁੱਲਾ ਚੱਕ ਲਈ, ਖਾਣਾ?
ਨਾ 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 ਨਹੀਂ, ਮੈਂ ਪਾਣੀ ਪੀਣਾ। ਘਰ ਦੀ ਰੋਟੀ ਤੈਨੂੰ ਸਵਾਦ ਨਹੀਂ ਲੱਗਦੀ ਹੈਂ? ਇਹ।
ਗਾਇਸ ਵੀਰੇ ਆਪਾਂ ਬਹੁਤ ਇੰਜੋਏ ਕੀਤਾ। ਪਹਿਲੀ ਵਾਰੀ ਅਸੀਂ ਏਦਾਂ ਦੀ ਚੀਜ਼ਾਂ ਦੇਖੀਆਂ, ਪਹਿਲਾਂ ਜ਼ਿੰਦਗੀ 'ਚ ਕਦੀ ਏਦਾਂ ਦੀ ਚੀਜ਼ ਨਹੀਂ ਦੇਖੀ ਸੀਗੀ।
ਤੇ ਦੋ ਪੈਂਤੀ ਮਿੰਟ ਕੀਤੀ।
ਦੇਖੋ ਗਾਇਸ ਵੀਰੇ ਉਹ ਕਿੱਥੇ। ਹਾਂਜੀ ਗਾਇਸ ਵੀਰੇ ਦੇਖੋ ਫਿਰ ਆਪਾਂ ਖਾਣਾ ਖਾ ਲਿਆ ਵਾ ਤੇ ਇੱਧਰ ਦੇਖੋ, ਲੈ ਆ ਸਾਡੇ ਵੀਰ ਜੀ ਨੇ ਨਾਲ, ਠੀਕ ਹੈ। ਤੇ ਆ ਦੇਖੋ ਗਾਇਸ, ਮੈਂ ਇੰਨਾ ਡਰਦੀ ਸੀ ਉਚਾਈ ਤੋਂ, ਪਹਿਲੀ ਵਾਰੀ ਆਈ ਆ ਇੰਨੀ ਉਚਾਈ ਤੇ। ਆ ਵੇਖੋ ਕਿੰਨਾ ਉੱਚਾ, ਪੰਜਾਹ ਫੁੱਟ ਗਾਇਸ ਵੀਰੇ। ਦੇਖੋ ਮੈਂ ਤੁਹਾਨੂੰ ਹੋਰ ਦਿਖਾਨੀ ਆ ਨੇੜੋਂ ਦੀ ਕਰਕੇ। ਆ ਦੇਖੋ ਆਹ ਚੇਅਰ ਨੇ, ਤੁਸੀਂ ਇਹਨਾਂ ਤੇ ਵੀ ਬਹਿ ਸਕਦੇ ਹੋ। ਆਹ ਚੇਅਰ ਆ ਗਾਇਸ ਵੀਰੇ, ਦੇਖੋ। ਹਾਂ, ਉਹ ਦੇਖ, ਉਹ ਸੜਕ ਤੇ ਟਰੈਕਟਰ ਜਾ ਰਿਹਾ, ਦਿਖ ਰਿਹਾ ਗਾਇਸ ਵੀਰੇ? ਜ਼ੂਮ ਕਰਕੇ ਦਿਖਾਵਾਂ ਤੁਹਾਨੂੰ, ਜ਼ੂਮ ਕਰਕੇ। ਆ ਦੇਖੋ, ਕਾਰ K F C ਦੇ ਕੋਲ ਆ। ਦੇਖੋ, ਆਪਾਂ ਫ੍ਰੀ ਚ ਪ੍ਰਮੋਸ਼ਨ ਕਰਤੀ ਬਾਈ ਹੁਣ ਅਸੀਂ। ਬਾਈ ਹੱਸਦਾ ਹੈ ਤੁਹਾਡਾ। ਆ ਤੁਹਾਡਾ ਬਾਈ ਰਸਗੁੱਲਾ ਖਾਈ ਜਾਂਦਾ ਆ। ਖਾਓ ਖਾਓ ਰਸਗੁੱਲਾ, ਮੈਨੂੰ ਵੀ ਖਵਾਓ।
ਹੈ ਕਿਹਦਾ ਹੋਟਲ ਆ ਇਹ?
ਹੈ?
ਆ ਪਤਾ ਕਿਹਦਾ ਇਹ?
ਕਿਹਦਾ ਹੈ?
ਫਰੀਦਕੋਟ ਵਾਲੇ ਦਾ।
ਫਰੀਦਕੋਟ ਵਾਲੇ ਕੌਣ?
ਜੰਪੀ ਢਿੱਲੋਂ ਦਾ।
ਅੱਛਾ।
ਉਹਦਾ ਵੀ ਹਿੱਸਾ ਨਾ ਹੈ।
ਗਾਇਸ ਵੀਰੇ,
ਥੱਲੇ ਆ ਕੀ ਉਹ ਕਹਿੰਦੇ ਤਾਰੋ।
ਤੇ ਗਾਇਸ ਵੀਰੇ ਹਾਂ ਵੀਰੇ, ਗਾਇਸ ਵੀਰੇ, ਮੈਂ ਸੱਚੀ ਡਰ ਗਈ।
ਕੀ ਹੋ ਗਿਆ?
ਗਾਇਸ ਵੀਰੇ, ਵੀਰੇ ਹੁਣੀਆਂ ਦੇ ਵੀਰੇ ਨੇ ਬਹੁਤ
ਕੋਈ ਗੱਲ ਨਹੀਂ ਗੈਸ ਮੈਨ ਮੈਨ ਨਾਲ ਮਿਲ ਕੇ ਸਾਨੂੰ ਬਹੁਤ ਵਧੀਆ ਲੱਗਾ। ਥੋੜਾ ਮੈਨੂੰ ਘਬਰਾ ਗਏ ਸੀਗੇ ਤੇ ਹੁਣ ਸੈੱਟ ਆ ਵਧੀਆ, ਤੇ ਜਿੱਦਾਂ ਵੀਡੀਓ ਬਣਾਉਂਦੇ ਉਦਾਂ ਹੀ ਬਹੁਤ ਵਧੀਆ ਖੁਸ਼ ਨੇ। ਤੇ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ ਜੀ।
Thank you, subscribe ਕਰ ਲਿਓ। ਤੇ ਮੈਂ ਸੱਚੀ ਮੈਨੂੰ ਡਰ ਲੱਗ ਰਿਹਾ ਸੀ, ਮੇਰਾ ਦਿਲ ਕੰਬੀ ਜਾਂਦਾ ਹਜੇ ਵੀ ਮੈਂ। ਗਾਇਸ ਵੀਰੇ, ਪਲੀਜ਼ ਸਪੋਰਟ ਕਰਿਓ, ਮੈਂ ਤੁਹਾਡੇ ਲਈ ਰਿਸਕ ਲਿਆ, ਸਾਰਿਆਂ ਲਈ। ਪਲੀਜ਼ ਸਪੋਰਟ ਕਰ ਦਿਓ ਵਲੌਗ ਨੂੰ। ਗਾਇਸ ਵੀਰੇ, ਹੁਣ ਥੱਲੇ ਜਾ ਰਹੇ ਆ, ਹੁਣ ਥੱਲੇ ਜਾ ਰਹੇ ਆ, ਪ੍ਰਗਟ ਡਰ ਰਿਹਾ ਵਾ।
ਚਾਈ ਤੇ ਇਧਰ।
ਓ ਬਾਬਾ, ਫੋਨ ਤੇ
ਨਹੀਂ ਡਰਦਾ।
ਤੇ ਗਾਇਸ ਵੀਰੇ, ਹੁਣ ਆ ਦੇਖੋ ਕ੍ਰੇਨ। ਥੱਲੇ ਦੇਖੋ ਜੀ।
ਉਹ ਬੋਲੇ ਕਬੂਤਰ ਬੈਠੇ ਓਏ।
ਗਾਇਸ ਵੀਰੇ, ਨੀਚੇ ਜਾ ਰਹੇ ਆ ਆਪਾਂ, ਇੱਧਰ ਦੇਖੋ।
ਪ੍ਰਗਟ ਡਰੀ ਜਾਂਦਾ ਤੇ ਵੀ ਡਰੀ ਜਾਂਦਾ।
ਪ੍ਰਗਟ ਡਰੀ ਜਾਂਦਾ।
ਹੁਣ ਮੰਤਰੀ ਬਣ ਫੌਜੀ ਪਤਾ ਕਿੰਨੀ ਕਿੰਨੀ ਉੱਚੀ ਆ ਉੱਤੇ ਚੜ੍ਹਦੇ।
ਆ ਦੇਖੋ। ਆ ਕ੍ਰੇਨ ਆ ਗਾਇਸ ਵੀਰੇ, ਇੱਧਰ ਦੇਖੋ।
ਪੈਲੀਕਨ।
ਆ ਪੰਪ ਆ ਗਿਆ, ਆ ਗਏ।
ਮੰਮੀ, ਉਹ ਲਿਖਿਆ ਪੈਲੀਕਨ ਪਲਾਜ਼ਾ।
ਪੰਪ ਆ ਗਿਆ, ਆ ਵੇਖ ਥੱਲੇ ਆ ਗਿਆ।
ਪੈਲੀਕਨ ਪਲਾਜ਼ਾ।
ਵਾਹਿਗੁਰੂ ਸਤਨਾਮ, ਵਾਹਿਗੁਰੂ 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 ਵਾਹਿਗੁਰੂ। ਸ਼ੁਕਰ ਆ ਭਰਾਵਾ ਥੱਲੇ ਪਹੁੰਚ ਗਏ ਸਹੀ ਸਲਾਮਤ।
ਉਹ ਉੱਪਰ ਜਾਂਦਾ ਨਾ।
ਉਹ ਵੀਰਾ ਕ੍ਰੇਨ ਤੋਂ ਥੱਲੇ ਲਾ ਰਿਹਾ ਸਾਨੂੰ। ਆ ਕ੍ਰੇਨ ਆ ਗਏ, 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 ਆ ਗਏ।
ਆ ਗਏ ਜੀ ਲਾ।
ਲੋ ਜੀ, ਆ ਗਏ ਗਾਇਸ ਵੀਰੇ।
ਤੇ ਫੇਰ ਚੜਾਈਏ ਤਾਂ।
ਨਹੀਂ, ਆ ਗਏ ਗਾਇਸ ਵੀਰੇ, ਯੇ ਅਸੀਂ ਕਾਮਯਾਬ ਹੋ ਗਏ। ਡਰ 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 ਨਿਕਲ ਗਿਆ ਮੇਰਾ। ਉਹ ਵੀਰੇ ਹੁਣੀ।
ਹਾਂ ਹਾਂ।
ਕੀ ਆਂਦਾ?
ਕੋਈ ਨਹੀਂ, ਪੌੜੀ ਲਾਉਣੀ ਆ।
ਉਹ ਵੀਰੇ ਹੁਣੀ, ਵੀਰੇ ਨੇ ਲਾਇਆ ਸਾਨੂੰ ਥੱਲੇ ਕ੍ਰੇਨ।
ਮੈਂ ਉੱਤਰ ਕੇ ਲਾਵਾਂ।
ਚਲੋ ਚਲੋ, thank you.
ਰੱਖ ਲਈ ਦੂਜਾ।
ਹਾਂਜੀ ਹਾਂਜੀ, ਆ ਜਾਓ, ਆ ਜਾਓ।
ਪੈਲੀਕਨ ਪਲਾਜ਼ਾ ਸਟਾਰ।
ਆਨੀ ਆ ਮੈਂ ਬਾਹਰ। ਤੇ ਗਾਇਸ ਵੀਰੇ, ਹੁਣ ਆਪਾਂ ਉਤਰਦੇ ਆ।
ਹਾਂਜੀ, ਇੱਕ ਮਿੰਟ, ਪੌੜੀ ਲਾ
ਪੌੜੀ ਲਾ ਲੈਂਦੇ, ਪੌੜੀ ਲਾ ਲੈਂਦੇ।
ਯਾਰ ਤੇ ਵੀਰੇ ਖੜ ਜਾ ਇੱਕ ਮਿੰਟ, ਉਹ ਵੇਟ ਕਰੋ ਤੇ ਐ ਲਾ ਦੇਣੇ ਉੱਤਰ ਜਾਓਗੇ ਨਾ ਮੈਡਮ,
ਨਹੀਂ ਨਹੀਂ, ਮੈਂ ਉਤਰਦੀ ਨਹੀਂ, ਉਤਰ ਜੂੰਗੀ ਮੈਂ, ਉਤਰ ਜੂੰਗੀ, ਉਤਰ।
ਇੱਕ ਮਿੰਟ,
ਸੱਟ ਨਾ ਖਾ ਲਓ ਮੈਡਮ, ਕੋਈ
ਨਹੀਂ ਨਹੀਂ,
ਨਹੀਂ ਨਹੀਂ, ਰਹਿਣ ਦੇ, ਤੇਰਾ ਆਪਰੇਸ਼ਨ ਹੋਇਆ, ਮੁੜ ਕੇ ਖਿੱਚ ਪੈ ਗਈ। ਰਹਿਣ ਦੇ, ਰਹਿਣ ਦੇ।
ਚੱਲ
ਹੋਰ ਹੀ ਆ ਕਿਹੜਾ ਕਰ।
ਭੈਣ ਨਹੀਂ ਬੜੀ ਨਹੀਂ
ਪੌੜੀ ਉੱਪਰ ਦੀ ਉਤਰੋ ਨਾ।
ਤੇ ਕੋਣਾ ਫੜਿਓ ਤੇ ਥੱਲੇ ਦੀ। ਚੱਲ ਉਤਰ ਗਈ ਮੈਂ।
ਉਤਰਿਆ ਵੀ ਨਹੀਂ ਜਾਂਦਾ ਹਨਾ, ਉਤਰਿਆ ਵੀ ਨਹੀਂ ਜਾਂਦਾ।
Thank you guys ਵੀਰੇ, ਆਪਾਂ ਉਤਰੇ। ਸਤਿ ਸ਼੍ਰੀ ਅਕਾਲ ਭੈਣੇ।
ਮਾਨ ਅੱਗੇ ਕਰ
ਮੈਨੂੰ ਡਰ ਲੱਗਦਾ ਮੈਂ ਕਦੀ ਦੂਜੀ ਮੰਜ਼ਿਲ ਤੇ ਚੜੀ ਨਹੀਂ, ਕੋਠੇ ਤੇ ਨਹੀਂ ਚੜੀ ਕਿਸੇ ਦੇ। ਗਾਇਸ ਵੀਰੇ, ਅਸੀਂ ਬਹੁਤ ਇੰਜੋਏ ਕੀਤਾ। ਸਾਨੂੰ ਮਿਲਿਆ ਉੱਥੋਂ ਦਾ ਸਾਰਾ ਸਟਾਫ, ਕਹਿੰਦੇ ਅਸੀਂ ਵੀ ਵੀਡੀਓ ਮੈਮ ਸਾਡੀ ਵੀ ਬਣਾ ਦਿਓ, ਤੇ ਬਹੁਤ ਵਧੀਆ ਲੱਗਿਆ ਸਾਨੂੰ ਸਾਰਿਆਂ ਨੂੰ ਮਿਲ ਕੇ, ਭੈਣਾਂ ਨੂੰ। ਬਹੁਤ ਵਧੀਆ ਨੇਚਰ ਸਾਰਿਆਂ ਦਾ, ਤੇ ਮੇਰੀ ਵੀਡੀਓ ਸਾਰੇ ਦੇਖਦੇ ਆ, ਤੇ ਸਪੋਰਟ ਕਰਿਓ ਗਾਇਸ ਵੀਰੇ, ਚੈਨਲ ਨੂੰ ਸਬਸਕ੍ਰਾਈਬ। ਹਾਂਜੀ, thank you,
ਹਾਂਜੀ madam, ਬਹੁਤ ਵਧੀਆ ਜੀ, ਨਾਈਸ ਹੈ ਜੀ, ਬਹੁਤ ਵਧੀਆ ਜੀ ਮੈਡਮ, ਬਹੁਤ ਨਾਈਸ ਹੈ ਜੀ।
thank you ma'am. ਅੱਜ ਅਸੀਂ ਜੋ ਵੀ ਆ, ਕੁਛ ਵੀ ਆ, ਤੁਹਾਡੇ ਕਰਕੇ ਆ, ਠੀਕ ਹੈ? ਤੇ ਬਹੁਤ ਇੰਜੋਏ ਕੀਤਾ। ਪੈਟਰੋਲ ਪੰਪ ਤੇ ਆ ਤੁਹਾਡਾ ਬਾਈ, ਤੇਲ ਪਵਾ ਰਹੇ ਆ, ਠੀਕ ਹੈ? ਤੇ ਗਾਇਸ ਵੀਰੇ, ਥੱਕ ਗਈ ਆ, ਮੈਨੂੰ ਸਾਹ ਚੜ ਗਿਆ। ਤੇ ਤੁਹਾਡਾ ਬਾਈ ਪਵਾ ਰਿਹਾ ਤੇਲ ਪੈਟਰੋਲ ਪੰਪ ਤੇ। ਗਾਇਸ ਵੀਰੇ, ਮੈਂ ਤੁਹਾਨੂੰ ਆਪਣੀ ਖੁਸ਼ੀ ਨਹੀਂ ਬਿਆਨ ਕਰ ਸਕਦੀ ਮੈਂ ਕਿੰਨੀ ਖੁਸ਼, ਸਿਰਫ ਤੁਹਾਡੇ ਸਾਰੇ ਸਪੋਰਟ ਕਰਕੇ ਅੱਜ ਮੈਂ ਇੰਨੀ ਖੁਸ਼ ਹਾਂ। ਅੱਜ ਤੁਹਾਡਾ ਬਾਈ ਪਵਾ ਰਿਹਾ ਤੇਲ, ਤੇ ਹੁਣ ਜਾਂਦੇ ਆ ਘਰ ਨੂੰ ਗਾਇਸ ਵੀਰੇ ਆਪਾਂ। ਤੇ ਗਾਇਸ ਵੀਰੇ, ਆਪਾਂ ਪੀਣ ਲੱਗੇ ਆ ਜੂਸ,
ਦੋ ਬਣਾ ਮੈਨੇ।
ਦੋ ਬਣਾ ਦੋ।
ਗਾਇਸ ਜੀ, ਆਪਾਂ ਪੀਣ ਲੱਗੇ
ਅੰਕਲ ਵੇਚਦੇ ਵੀ ਆ ਵੈਸੇ? ਅੱਛਾ, ਵੇਚਦੇ ਵੀ ਆ ਵੈਸੇ। ਗਾਇਸ ਵੀਰੇ, ਆਪਾਂ ਪੀਨੇ ਜੂਸ।
ਉਹ ਆਉਂਦੀ ਆ ਭਰਾਵਾ, ਕੋਈ ਨੀ, ਆ ਜਾਂਦੀ ਆ।
ਦਿਮਾਗ ਲਾ।
ਗਾਇਸ ਵੀਰੇ, ਆਪਾਂ ਆ ਗਏ ਜੂਸ ਪੀਣ।
ਹੂੰ।
ਚਲੋ ਠੀਕ ਆ ਗਾਇਸ ਵੀਰੇ, ਮਿਲਦੇ ਆ ਅਗਲੇ ਵਲੌਗ 'ਚ। ਅੱਜ ਦਾ ਵਲੌਗ ਇੰਨਾ ਕੀ, ਕਿਵੇਂ ਦਾ ਲੱਗਾ ਤੁਹਾਨੂੰ ਦੱਸਿਓ ਏਅਰ ਡਾਈਨਿੰਗ ਦਾ ਵਲੌਗ ਹਨਾ, ਰੈਸਟੋਰੈਂਟ ਦਾ। ਤੇ ਬਾਕੀ ਤੁਹਾਨੂੰ ਮੈਂ ਪ੍ਰਾਈਸ ਤਾਂ ਦੱਸ ਹੀ ਦਿੱਤਾ ਵਾ, ਠੀਕ ਆ। ਤੇ ਬਹੁਤ ਵਧੀਆ ਲੱਗਿਆ, ਸਾਨੂੰ ਤਾਂ ਬਹੁਤ ਇੰਜੋਏ ਕੀਤਾ। ਮੇਰਾ ਜਿਹੜਾ ਉਚਾਈ ਦਾ ਡਰ ਸੀਗਾ, ਉਹ ਵੀ ਨਿਕਲ ਗਿਆ। ਤੇ ਹੁਣ ਅਸੀਂ ਚੱਲੇ ਆ ਪਿੰਡ ਨੂੰ। ਤੇ ਤੁਸੀਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਲਿਓ। ਨੈਕਸਟ ਵਲੌਗ ਇਦੋਂ ਵੀ ਘੈਂਟ ਲੈ ਕੇ ਆਵਾਂਗੇ। Thank you.